Pro Punjab T V ਤੇ ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਐਕਸੀਡੈਂਟ ਹੋਇਆ ਹੈ। ਜੀ ਹਾਂ, ਸੱਟਾਂ ਵੱਜੀਆਂ ਨੇ, ਲੱਤ ਦੇ ਵਿੱਚ ਫ੍ਰੈਕਚਰ ਦੱਸਿਆ ਜਾ ਰਿਹਾ, ਕਿਉਂਕਿ ਇਨੋਵਾ ਗੱਡੀ ਦਾ ਦੇਖੋ ਕਿੰਨਾ ਬੁਰਾ ਹਾਲ ਹੋਇਆ ਔਰ ਮਸਾਂ ਜਾਨ ਬਚੀ ਹੈ, ਇਹ ਗੱਲ ਕਹੀ ਜਾ ਸਕਦੀ ਹੈ, ਕਿਉਂਕਿ ਇਨੋਵਾ ਗੱਡੀ ਜਿਹੜੀ ਹੈ ਬਹੁਤ ਬੁਰਾ ਹਾਲ ਹੋਇਆ ਇਸ ਇਨੋਵਾ ਗੱਡੀ ਦਾ, ਪਰ ਜਾਨ ਬਚ ਗਈ, ਇਹ ਗੱਲ ਕਹੀ ਜਾ ਸਕਦੀ ਹੈ, ਕਿਉਂਕਿ ਖੈਰੀਅਤ ਇਹ ਰਹੀ ਹੈ ਕਿ ਜਾਨ ਬਚ ਗਈ। ਆਮ ਆਦਮੀ ਪਾਰਟੀ ਦੇ ਐਮਐਲਏ ਦਾ ਐਕਸੀਡੈਂਟ ਹੋਇਆ, ਦਸੂਹਾ ਤੋਂ ਐਮਐਲਏ ਨੇ ਕਰਮਵੀਰ ਸਿੰਘ ਘੁਮਾਣ, ਉਹਨਾਂ ਦਾ ਐਕਸੀਡੈਂਟ ਹੋਇਆ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਕਰਮਵੀਰ ਘੁਮਾਣ ਦੀ ਗੱਡੀ ਹਾਦਸਾਗ੍ਰਸਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਿਤੇ ਜਾ ਰਹੇ ਸੀ, ਲੋਕਾਂ ਦੇ ਵਿੱਚ ਕੋਈ ਪ੍ਰੋਗਰਾਮ ਰੱਖਿਆ ਹੋਇਆ ਸੀ ਉਹਨਾਂ ਨੇ ਔਰ ਉੱਥੇ ਮਿਲਣੀ ਦੇ ਵਿੱਚ ਜਾ ਰਹੇ ਸੀ ਐਮਐਲਏ ਕਰਮਵੀਰ ਘੁਮਾਣ, ਤਾਂ ਤਲਵਾੜਾ ਦੇ ਨੇੜੇ ਦੱਸਿਆ ਜਾ ਰਿਹਾ ਹੈ ਕਿ ਗੱਡੀ ਹਾਦਸਾਗ੍ਰਸਤ ਹੋਈ ਹੈ। ਆਮ ਆਦਮੀ ਪਾਰਟੀ ਦੇ ਐਮਐਲਏ ਕਰਮਵੀਰ ਘੁਮਾਣ ਵਾਲ-ਵਾਲ ਬਚੇ ਨੇ ਔਰ ਹਸਪੀਟਲ ਭਰਤੀ ਕਰਵਾਇਆ ਗਿਆ ਉਹਨਾਂ ਨੂੰ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਉੱਥੇ ਉਹਨਾਂ ਦੇ ਫ੍ਰੈਕਚਰ ਵੀ ਦੱਸਿਆ ਜਾ ਰਿਹਾ ਕਿ ਹੋਏ ਆ ਕਰਮਵੀਰ ਘੁਮਾਣ ਹੋਣਾ ਦੇ। ਤਾਂ ਗੱਡੀ ਦਾ ਦੇਖੋ ਕਿੰਨਾ ਬੁਰਾ ਹਾਲ ਹੋਇਆ, ਉੱਥੇ ਪੀਏ ਦੇ ਵੀ ਬਹੁਤ ਸੱਟਾਂ ਲੱਗੀਆਂ ਨੇ, ਇਹ ਦੱਸਿਆ ਜਾ ਰਿਹਾ, ਕਿਉਂਕਿ ਉਹਨਾਂ ਦੇ ਸਾਥੀਆਂ ਨੇ ਗੱਲਾਂ ਦੱਸੀਆਂ ਨੇ ਕਿ ਕਿ ਮੌਕੇ ਦੇ ਉੱਪਰ ਹਾਲਾਤ ਕਿਹੋ ਜਿਹੇ ਸੀ ਤੇ ਹੁਣ ਹਾਲ ਕੀ ਹੈ ਐਮਐਲਏ ਕਰਮਵੀਰ ਘੁਮਾਣ ਹੋਣਾ ਦੇ। ਤਾਂ ਐਮਐਲਏ ਕਰਮਵੀਰ ਘੁਮਾਣ ਦੀ ਗੱਡੀ ਹਾਦਸਾਗ੍ਰਸਤ ਹੋਈ ਹੈ। ਦਸੂਹਾ ਤੋਂ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਕਰਮਵੀਰ ਸਿੰਘ ਘੁਮਾਣ। ਤਾਂ ਲੋਕਾਂ ਦੇ ਵਿੱਚ ਕੋਈ ਮਿਲਣੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ, ਉੱਥੇ ਜਾ ਰਹੇ ਸੀ ਕਰਮਵੀਰ ਹੁਣੀ ਔਰ ਦੱਸਿਆ ਜਾ ਰਿਹਾ ਕਿ ਸਾਹਮਣੇ ਇੱਕ ਟਰੱਕ ਜਾ ਰਿਹਾ ਸੀ, ਟਰੱਕ ਨੂੰ ਓਵਰਟੇਕ ਕਰਨ ਲੱਗੇ ਜਦੋਂ ਤਾਂ ਅਗਲੇ ਬੰਨੇ ਕੋਈ ਖੱਡਾ ਸੀ, ਤਾਂ ਟਰੱਕ ਵਾਲੇ ਨੇ ਗੱਡੀ ਇਹਨਾਂ ਟਰੱਕ ਜਿਹੜਾ ਸੀ ਉਹ ਇਹਨਾਂ ਵਾਲੇ ਪਾਸੇ ਨੂੰ ਕਰਤਾ ਜਿੱਧਰ ਇਹਨਾਂ ਦੀ ਗੱਡੀ ਓਵਰਟੇਕ ਕਰਨ ਲੱਗੀ ਸੀ, ਔਰ ਉਸ ਸਮੇਂ ਇਹਨਾਂ ਦੀ ਗੱਡੀ ਟਰੱਕ 'ਚ ਜਾ ਟਕਰਾਈ। ਇਹ ਗੱਲ ਦੱਸੀ ਹੈ ਉਹਨਾਂ ਦੇ ਸਹਿਯੋਗੀ ਸਾਥੀਆਂ ਨੇ। ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਕਰਮਵੀਰ ਘੁਮਾਣ ਹੁਣਾਂ ਦਾ ਐਕਸੀਡੈਂਟ ਹੋਇਆ ਹੈ, ਮਸਾਂ ਬਚਿਆ, ਜਾਨ ਮਸਾਂ ਬਚੀ ਹੈ ਕਰਮਵੀਰ ਘੁਮਾਣ ਹੁਣਾਂ ਦੀ, ਪਰ ਸ਼ੁਕਰ ਹੈ ਕਿ ਬਚ ਗਏ, ਬਾਲ-ਬਾਲ ਬਚਾਅ ਹੋ ਗਿਆ ਉਹਨਾਂ ਦਾ। ਔਰ ਉੱਥੇ ਉਹਨਾਂ ਦੇ ਸਹਿਯੋਗੀ ਜਿਹੜੇ ਨੇ, ਉਹਨਾਂ ਦੇ ਪੀਏ ਹੈ, ਉਹਨਾਂ ਦੇ ਵੀ ਸੱਟਾਂ ਵੱਜੀਆਂ ਨੇ। ਗੱਡੀ ਦੇ ਹਾਲਤ ਦੇਖੋ ਤੁਸੀਂ ਕਿ ਗੱਡੀ ਦੇ ਹਾਲਾਤ ਕੀ ਹੋਏ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ ਪੂਰੇ ਇਲਾਕੇ ਦੇ ਵਿੱਚ, ਕਿਉਂਕਿ ਕਰਮਵੀਰ ਘੁਮਾਣ ਹੁਣੀ ਲਗਾਤਾਰ ਪਿਛਲੇ ਸਮੇਂ ਤੋਂ ਲਗਾਤਾਰ ਵਿਚਰ ਰਹੇ ਨੇ, ਲੋਕਾਂ ਦੇ ਵਿੱਚ ਜਾ ਰਹੇ ਨੇ ਲਗਾਤਾਰ, ਔਰ ਉੱਥੇ ਸੋਸ਼ਲ ਮੀਡੀਆ ਤੇ ਵੀ ਬਹੁਤ ਐਕਟਿਵ ਰਹਿੰਦੇ ਆ ਕਰਮਵੀਰ। ਤਾਂ ਉੱਥੇ ਹੀ ਬਹੁਤ ਸਾਰੇ ਲੋਕਾਂ ਨੂੰ ਜਦੋਂ ਹੀ ਪਤਾ ਲੱਗਿਆ ਤਾਂ ਲੋਕ ਹਸਪੀਟਲ ਵੱਲ ਨੂੰ ਜਾਣਾ ਸ਼ੁਰੂ ਹੋ ਗਏ ਕਿ ਹਾਲ ਚਾਲ ਪੁੱਛੀਏ ਜਾ ਕੇ। ਤਾਂ ਇਹ ਤਸਵੀਰ ਹੈ, ਦੇਖ ਸਕਦੇ ਹੋ ਗੱਡੀ ਦੇ ਹਾਲਾਤ ਕੀ ਹੋਏ ਆ, ਪਰ ਸ਼ੁਕਰ ਇਹ ਰਿਹਾ, ਚੰਗੀ ਖਬਰ ਇਹ ਹੈ ਕਿ ਐਮਐਲਏ ਠੀਕ ਠਾਕ ਨੇ, ਹੁਣ ਜਾਨ ਉਹਨਾਂ ਦੀ ਬਚ ਗਈ ਹੈ। ਉਹਨਾਂ ਦੇ ਸਹਿਯੋਗੀ ਜਿਹੜੇ ਨੇ, ਪੀਏ ਜੋ ਹੈ ਉਹਨਾਂ ਦਾ ਸਾਥੀ, ਉਹਦੇ ਵੀ ਕਾਫੀ ਸੱਟਾਂ ਵੱਜੀਆਂ, ਜਿੱਥੇ ਕਿ ਦੋਹਾਂ ਦਾ ਇਲਾਜ ਚੱਲ ਰਿਹਾ, ਤਾਂ ਹਸਪੀਟਲ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਇਹ ਮੌਕੇ ਦੀਆਂ ਤਸਵੀਰਾਂ, ਕਰਮਵੀਰ ਘੁਮਾਣ ਹੋਣਾ ਦੀ ਗੱਡੀ ਜਿਹੜੀ ਹੈ ਹਾਦਸਾਗ੍ਰਸਤ ਹੋਈ ਹੈ। ਇਹ ਮੌਕੇ ਦੀਆਂ ਤਸਵੀਰਾਂ ਜਿੱਥੇ ਕਰਮਵੀਰ ਹੋਣਾ ਦੇ ਸੱਟਾਂ ਲੱਗਣ ਤੋਂ ਬਾਅਦ ਗੱਡੀ ਨੂੰ ਸੜਕ ਤੋਂ ਪਾਸੇ ਕੀਤਾ ਗਿਆ, ਹਟਾ ਕੇ ਖਾਲੀ ਥਾਂ ਵੱਲ ਗਈ ਹੈ, ਖੜੀ ਹੈ ਜਿੱਥੇ ਗੱਡੀ। ਤਾਂ ਇੱਥੋਂ ਦੀਆਂ ਇਹ ਤਸਵੀਰਾਂ ਦੇਖ ਸਕਦੇ ਹੋ। ਔਰ ਉੱਥੇ ਹੀ ਟਰੱਕ ਵਾਲੇ ਦੇ ਬਾਰੇ ਅਜੇ ਕੋਈ ਪਤਾ ਨਹੀਂ ਲੱਗਿਆ। ਮੌਕੇ ਤੇ ਮੌਜੂਦ ਜਿਹੜੇ ਐਮਐਲਏ ਦੇ ਸਾਥੀ ਨੇ ਉਹ ਕੀ ਕਹਿ ਰਹੇ ਨੇ, ਉਹਨਾਂ ਨੂੰ ਸੁਣਾਉਂਦੇ ਹਾਂ।
ਖੰਭੇ 'ਚ ਵੱਜੀ। ਖੰਭੇ ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋਆ ਆਇਆ, ਕੀ ਹੋਇਆ, ਉਹਨੇ ਯਕਦਮ ਰਾਈਟ ਸਾਈਡ ਨੂੰ, ਇਹਨਾਂ ਵਾਲੀ ਸਾਈਡ ਨੂੰ ਦੱਬਤੀ। ਇਹ ਨਹੀਂ ਆਪਣਾ ਬਚਾਅ ਕਰਦੇ ਹੋਏ ਗੱਡੀ ਜਾ ਕੇ ਸਪੀਡ ਖੰਭੇ 'ਚ ਵੱਜੀ, ਖੰਭੇ ਤੋਂ ਅਹ, ਖੱਡ ਵੱਲ ਉਤਰ ਗਈ।
ਐਮਐਲਏ ਸਾਹਿਬ ਨੂੰ ਕਿੰਨੇ ਲੋਕ ਸੀਗੇ?
ਉਹ ਇਹ ਤਿੰਨ ਜਣੇ ਸੀਗੇ।
ਤੇ ਬਾਕੀ ਸਰ ਅਹ, ਕਿੰਨੇ ਕਿੰਨੇ?
ਪੀਏ ਦੇ ਤਾਂ ਜ਼ਿਆਦਾ ਐਮਐਲਏ ਸਾਹਿਬ ਦੇ, ਉਹ ਬਾਕੀ ਤਾਂ ਠੀਕ ਹੈ। ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋਆ ਆਇਆ, ਕੀ ਹੋਇਆ, ਉਹਨੇ ਯਕਦਮ ਰਾਈਟ ਸਾਈਡ ਨੂੰ, ਇਹਨਾਂ ਵਾਲੀ ਸਾਈਡ ਨੂੰ ਦੱਬਤੀ। ਇਹ ਨਹੀਂ ਆਪਣਾ ਬਚਾਅ ਕਰਦੇ ਹੋਏ ਗੱਡੀ ਜਾ ਕੇ ਸਪੀਡ ਖੰਭੇ 'ਚ ਵੱਜੀ, ਖੰਭੇ ਤੋਂ ਅਹ, ਖੱਡ ਵੱਲ ਉਤਰ ਗਈ।
ਐਮਐਲਏ ਸਾਹਿਬ ਨੂੰ ਕਿੰਨੇ ਲੋਕ ਸੀਗੇ?
ਉਹ ਇਹ ਤਿੰਨ ਜਣੇ ਸੀਗੇ।
ਤੇ ਬਾਕੀ ਸਰ ਅਹ, ਕਿੰਨੇ ਕਿੰਨੇ?
ਪੀਏ ਦੇ ਤਾਂ ਜ਼ਿਆਦਾ ਐਮਐਲਏ ਸਾਹਿਬ ਦੇ, ਉਹ ਬਾਕੀ ਤਾਂ ਠੀਕ ਹੈ। ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋਆ ਆਇਆ, ਕੀ ਹੋਇਆ, ਉਹਨੇ ਯਕਦਮ ਰਾਈਟ ਸਾਈਡ ਨੂੰ, ਇਹਨਾਂ ਵਾਲੀ ਸਾਈਡ ਨੂੰ ਦੱਬਤੀ। ਇਹ ਨਹੀਂ ਆਪਣਾ ਬਚਾਅ ਕਰਦੇ ਹੋਏ ਗੱਡੀ ਜਾ ਕੇ ਸਪੀਡ ਖੰਭੇ 'ਚ ਵੱਜੀ, ਖੰਭੇ ਤੋਂ ਅਹ, ਖੱਡ ਵੱਲ ਉਤਰ ਗਈ।
ਐਮਐਲਏ ਸਾਹਿਬ ਨੂੰ ਕਿੰਨੇ ਲੋਕ ਸੀਗੇ?
ਉਹ ਇਹ ਤਿੰਨ ਜਣੇ ਸੀਗੇ।
ਤੇ ਬਾਕੀ ਸਰ ਅਹ, ਕਿੰਨੇ ਕਿੰਨੇ?
ਪੀਏ ਦੇ ਤਾਂ ਜ਼ਿਆਦਾ ਐਮਐਲਏ ਸਾਹਿਬ ਦੇ, ਉਹ ਬਾਕੀ ਤਾਂ ਠੀਕ ਹੈ। ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋਆ ਆਇਆ, ਕੀ ਹੋਇਆ, ਉਹਨੇ ਯਕਦਮ।
ਤਾਂ ਜਸਵੀਰ ਸਿੰਘ ਰਾਜਾ ਗਿੱਲ ਹੁਣਾਂ ਨੂੰ ਸੁਣ ਰਹੇ ਸੀ ਔਰ ਰਾਜਾ ਗਿੱਲ ਹੁਣਾਂ ਨੇ ਦੱਸੀ ਹੈ ਜਾਣਕਾਰੀ ਕਿ ਜਦੋਂ ਟਰੱਕ ਨੂੰ ਓਵਰਟੇਕ ਕਰਨ ਲੱਗੇ ਕਿ ਉਹ ਟਰੱਕ ਨੇ ਇੱਧਰਲੇ ਬੰਦੇ ਨੂੰ ਗੱਡੀ ਕੱਟਤੀ, ਕਿਉਂਕਿ ਖੱਡੇ ਤੋਂ ਬਚਾਅ ਕਰਨ ਦੇ ਲਈ, ਔਰ ਇਹਨਾਂ ਨੇ ਆਪਣਾ ਬਚਾਅ ਕਰਨ ਦੇ ਲਈ ਗੱਡੀ ਦੂਸਰੇ ਪਾਸੇ ਨੂੰ ਕੱਟਤੀ, ਜਿਸ ਤੋਂ ਬਾਅਦ ਗੱਡੀ ਖੰਭੇ ਦੇ ਵਿੱਚ ਜਾ ਟਕਰਾਈ ਹੈ। ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਦਸੂਹਾ ਤੋਂ ਐਮਐਲਏ ਕਰਮਵੀਰ ਸਿੰਘ ਘੁਮਾਣ ਹੁਣਾਂ ਦਾ ਐਕਸੀਡੈਂਟ ਹੋਇਆ, ਪਰ ਇਸ ਸੜਕ ਹਾਦਸੇ ਦੇ ਵਿੱਚ ਰਾਹਤ ਵਾਲੀ ਗੱਲ ਇਹ ਹੈ ਕਿ ਜਾਨ ਬਚ ਗਈ ਜਿੰਨੇ ਵੀ ਲੋਕ ਗੱਡੀ ਸਵਾਰ ਸੀ, ਪਰ ਗੱਡੀ ਬੁਰੇ ਤਰੀਕੇ ਨਾਲ ਹਾਦਸਾ।